ਉਮਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲ ਦੀ ਪਾਰਟੀ ਨੇ ਸਸਪੈਂਡ ਕੀਤਾ ਇਹਦੇ 2-3 ਮਹੀਨੇ ਕੱਢੇ ਜਾ ਸਕਦੇ ਆ ਸਭ ਤੋਂ ਪਹਿਲਾਂ ਮੈਨੇ ਆ ਕਿ ਆਮ ਆਦਮੀ ਪਾਰਟੀ ਚ ਕੋਈ ਵੀ ਆਜ਼ਾਦ رائے ਰੱਖਣ ਵਾਲਾ ਕੋਈ ਪੰਜਾਬ ਦੇ ਪ੍ਰਤੀ ਕੋਈ ਮੁੱਦੇ ਉਠਾਉਣ ਵਾਲਾ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਵਿਅਕਤੀ ਉੱਥੇ ਨਹੀਂ ਰਹਿ ਸਕਦਾ ਇਹ ਗੱਲ ਉਮਰ ਵਿਜੇ ਪ੍ਰਤਾਪ ਦੀ ਸਸਪੈਂਸ਼ਨ ਨਾਲ ਇੱਕ ਵਾਰੀ ਪਹਿਲੀ ਵਾਰ ਅੱਗੇ ਨਹੀਂ ਆਈ ਇਸ ਤੋਂ ਪਹਿਲਾਂ ਜਿਹੜੇ ਵੀ ਪੰਜਾਬ ਹਤੇਸ਼ੀ ਸੀ ਚਾਹੇ ਉਹ ਡਾਕਟਰ ਗਾਂਧੀ ਸੀਗੇ ਚਾਹੇ ਉਹ ਫੂਲਕਾ ਸਾਹਿਬ ਸੀ ਚਾਹੇ ਉਹ ਗੁਰਪ੍ਰੀਤ ਖੁੱਗੀ ਸੀ ਚਾਹੇ ਉਹ ਹਰਿੰਦਰ ਸਿੰਘ ਖਾਲਸਾ ਸੀ ਚਾਹੇ ਉਹ ਸੁਖਪਾਲ ਸਿੰਘ ਖੇਰਾ ਸੀ ਚਾਹੇ ਉਹ ਸਰਦਾਰ ਸੁੱਚਾ ਸਿੰਘ ਛੋਟੇਪੋਸੀ ਇੱਕ ਇੱਕ ਕਰਕੇ ਇਸੇ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਵਾ ਕਿਉਂਕਿ ਉਹ ਕੇਜਰੀਵਾਲ ਦੀ ਡਿਕਟੇਟਰਸ਼ਿਪ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਸੀਗੇ ਬੇਸਿਕਲੀ ਕੇਜਰੀਵਾਲ ਇੱਕ ਡਿਕਟੇਟਰ ਹੈ ਔਰ ਉਹਦੇ ਮੋਰੇ ਜਿਹੜਾ ਵੀ ਕੋਈ ਗੱਲ ਕਰਦਾ ਉਸ ਨੂੰ ਉਹ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ ਆਪਾ ਸਾਰੇ ਜਾਣਦੇ ਆ ਔਰ ਕਿ ਕੁਮਰ ਵਿਜੇ ਪ੍ਰਤਾਪ ਸਿੰਘ ਸਭ ਤੋਂ ਪਹਿਲੀ ਗੱਲ ਤਾਂ ਉਹ ਬੇਅਦਬੀਆਂ ਦੀ ਗੱਲ ਕਰਦਾ ਸੀ ਕਿ ਪੰਜਾਬ ਦੀ ਸਰਕਾਰ ਬੇਅਦਬੀਆਂ ਦੇ ਮੁੱਦੇ ਉੱਤੇ ਬਹੁਤ ਬੁਰੀ ਤਰ੍ਹਾਂ ناکਾਮ ਰਹੀ ਆ ਫਿਰ ਉਸਨੇ ਨਸ਼ੇ ਦੀ ਬਹੁਤ ਗੱਲ ਉਜਾਗਰ ਕੀਤੀ ਕਿ ਸਰਕਾਰ ਦੇ ਦਾਅਵੇ ਫੋਕੇ ਨੇ ਔਰ ਸਰਕਾਰ ਦੇ ਦਾਅਵੇ ਜਿਹੜੇ ਉਹ ਝੂਠੇ ਨੇ ਪੰਜਾਬ ਦੇ ਵਿੱਚ ਨਸ਼ਾ ਹਲੇ ਵੀ ਪਰਕਰਾਰ ਹੈ ਗੈਰ ਕਾਨੂੰਨੀ ਮਾਈਨਿੰਗ ਔਰ ਵਿਸ਼ੇਸ਼ ਤੌਰ ਤੇ ਬਦਲਾਖੋੜ ਮੇਰੇ ਖਿਲਾਫ ਮੁਕਦਮਾ ਹੋਇਆ ਤਾਂ ਦੇਖੋ 92 ਮੈਂ ਇਹਨਾਂ ਨੂੰ ਤੈਉ ਕਹਿੰਦਾ ਇਹ ਬੰਦੂਆ ਮਜ਼ਦੂਰਾਂ ਦੀ ਪਾਰਟੀ ਆ ਇਹਨਾਂ ਚੋਂ ਸਿਰਫ ਇੱਕ ਆਦਮੀ ਨੂੰ ਮੈਂ ਕਹਿੰਦਾ ਰਿਹਾ ਕਿ ਇੱਕ ਆਦਮੀ ਪੰਜਾਬ ਪ੍ਰਤੀ ਆਪਣੀ ਰੱਖਦਾ ਤੇ ਗੈਰਤ ਵੀ ਰੱਖਦਾ ਵਾ ਔਰ اخਲਾਕੀ ਆਦਮੀਆਂ ਉਹਨੇ ਜਦ ਮੇਰੇ ਤੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਗਿਆ ਉਹਨੇ ਮੇਰੇ ਹੱਕ ਵਿੱਚ ਆਵਾਜ਼ ਉਠਾਈ ਸੋ ਇਸ ਤਰ੍ਹਾਂ ਦੇ ਵਿਅਕਤੀ ਦਾ ਉੱਥੇ ਰਹਿਣਾ ਨਾ ਮੁਮਕਿਨ ਸਿਗਾ ਦੂਸਰਾ ਪੱਖ ਮੈਂ ਕਹਿਣਾ ਚਾਹੁੰਦਾ ਕਿ ਮੈਂ ਕੋਮਰਬਿਜੇ ਪ੍ਰਤਾਪ ਦੀ ਤਾਦ ਦਿਨਾ ਵਾ ਕਿ ਉਸਨੇ ਕਿਸੇ ਪਾਰਟੀ ਦੇ ਪ੍ਰੈਸ਼ਰ ਨੂੰ ਨਾਮ ਮੰਨਦਿਆਂ ਉਸ ਨੇ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ 3.5 3.5 3.5 ਸਾਲ ਐਮ.ਐਲ.ਏ ਬਣਿਆ ਉਸ ਨੇ ਇੱਕ ਸਹੀ ਨੁਮਾਇੰਦੇ ਦਾ ਰੋਲ ਅਦਾ ਕੀਤਾ ਬਲਕਿ ਉਹਦੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ 91 92 ਵਿਧਾਇਕ ਨੇ ਉਹਨਾਂ ਨੂੰ ਇਹਦੇ ਤੋਂ ਸਿੱਧ ਲੈ ਕੇ ਸਿੱਖਣਾ ਚਾਹੀਦਾ ਕਿ ਕਿਵੇਂ ਲੋਕਾਂ ਦੇ ਮੁੱਦੇ ਉਠਾਏ ਜਾਣੇ ਚਾਹੀਦੇ ਆ ਔਰ ਮੈਂ ਸਮਝਦਾ ਕਿ ਇਹ ਉਹਦੇ ਵਾਸਤੇ ਕੋਈ ਇਹ ਕੁਦਰਤ ਨੇ ਉਹਦੇ ਲਈ ਇੱਕ ਠੀਕ ਰਾਹ ਖੁੱਲਿਆ ਤੇ ਠੀਕ ਫੈਸਲਾ ਕੀਤਾ ਔਰ ਉਹਦੇ ਆਉਣ ਵਾਲੇ ਦਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਪਾਰਟੀ ਜਿਹੜੀ ਕਿ ਕੁਝ ਛੱਲਣ ਨੂੰ ਤਿਆਰ ਹੀ ਨਹੀਂ ਕਿਸੇ ਦੀ ਆਵਾਜ਼ ਨੂੰ ਛੱਲਣ ਨੂੰ ਤਿਆਰ ਨਹੀਂਗੀ ਉਹਦੇ ਜਿਹੜੇ ਹੈਗਾ ਸਿਆਸੀ ਭੂਮਿਕਾ ਕੋ ਧੁੰਦਲਾ ਨਹੀਂ ਹੋਵੇਗਾ ਉਹ ਠੀਕ ਹੋਵੇਗਾ